ਤਾਂ ਦੋਸਤੋ, ਤੁਹਾਡੇ ਵਾਸਤੇ ਲੈ ਕੇ ਆਇਆ ਨਵੀਂ ਆਈਟਮ, ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈ ਵਿਆਹ ਸ਼ਾਦੀਆਂ ਦੇ ਵਿੱਚ, ਜਿਹੜੇ ਹਲਦੀ ਮਹਿੰਦੀ ਵਾਲੇ ਕੁੜਤੇ ਪਜਾਮੇ ਨੇ। ਤਾਂ ਅੱਜ ਕੱਲ੍ਹ ਜਿਹੜਾ ਆਹ ਕੱਪੜਾ ਹੈ ਇੰਪੋਰਟਡ, ਇਹਨੂੰ ਚਿਕਨ ਦਾ ਕੱਪੜਾ ਕਹਿ ਦਿੰਦੇ ਨੇ। ਤੇ ਇਹਦੀ ਤੁਸੀਂ ਕੁਆਲਿਟੀ ਦੇਖੋ, ਸ਼ਾਈਨਿੰਗ ਦੇਖੋ ਕਿੰਨੀ ਹੈ। ਯੈਲੋ ਕਲਰ ਦੇ ਵਿੱਚ ਹੈ, ਆਹ ਮਹਿੰਦੀ ਕਲਰ ਦੇ ਵਿੱਚ ਹੈ ਜੀ। ਆ ਲਓ, ਅੱਜ ਕੱਲ੍ਹ ਇਹਦਾ ਟ੍ਰੈਂਡ ਚੱਲਿਆ ਹੋਇਆ ਜੀ ਕੱਪੜੇ ਦਾ, ਵਿਆਹ ਸ਼ਾਦੀਆਂ ਦੇ ਵਿੱਚ ਇਹੀ ਕੁੜਤੇ ਪਜਾਮੇ ਲੋਕ ਪਾਉਂਦੇ ਨੇ। ਤਾਂ ਤੁਸੀਂ ਆਹ ਦੇਖੋ, ਇਹਦੀ ਚਮਕ ਦਮਕ ਦੇਖੋ, ਸ਼ਾਈਨਿੰਗ ਦੇਖੋ। ਕੱਲੇ ਆਹੀ ਕਲਰ ਨਹੀਂ, ਹੋਰ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ ਅਜੇ ਦੀ ਹੱਟੀ ਤੇ। ਰੈਮੰਡ ਦਾ ਸ਼ੋਰੂਮ ਹੈ ਜੀ ਮਸ਼ਹੂਰ ਸੁੰਨੀ ਗਲੀ ਦੇ ਵਿੱਚ, ਚੀਫ ਫੁੱਟਵੇਅਰ ਦੇ ਸਾਹਮਣੇ। ਤਾਂ ਅਜੇ ਦੀ ਹੱਟੀ ਤੇ ਪਹੁੰਚ ਜਾਓ ਜੀ। ਵਿਆਹ ਸ਼ਾਦੀਆਂ ਵਾਸਤੇ ਤੁਸੀਂ ਕੋਈ ਕੋਟ ਪੈਂਟ ਲੈਣਾ ਹੈ, ਪੈਂਟ ਸ਼ਰਟ ਲੈਣੀ ਹੈ, ਇਸ ਤਰ੍ਹਾਂ ਦਾ ਚਮਕ ਦਮਕ ਵਾਲਾ ਕੋਈ ਕੁੜਤੇ ਪਜਾਮੇ ਦਾ, ਹਲਦੀ ਮਹਿੰਦੀ ਵਾਲਾ ਕੱਪੜਾ ਲੈਣਾ ਹੈ, ਤਾਂ ਸੁੰਨੀ ਗਲੀ ਮਾਨਸਾ, ਪੁਰਾਣੀ ਗਊਸ਼ਾਲਾ ਰੋਡ ਤੇ ਸੁੰਨੀ ਗਲੀ, ਸੁੰਨੀ ਗਲੀ ਦੇ ਵਿੱਚ ਚੀਫ ਫੁੱਟਵੀਅਰ ਦੇ ਸਾਹਮਣੇ ਹੈ ਅਜੇ ਦੀ ਹੱਟੀ, ਅਜੇ ਦੀ ਹੱਟੀ। ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਕੋਈ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ। ਥੋਕ ਰੇਟਾਂ ਦਾ, ਹੋਲਸੇਲ ਰੇਟਾਂ ਦਾ ਇੱਕੋ ਇੱਕ ਸ਼ੋਰੂਮ ਹੈ ਅਜੇ ਦੀ ਹੱਟੀ।